ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਜੀ ਆਪਾਂ ਸਾਂਝੀ ਮਾਤਾ ਦੀ ਆਰਤੀ ਤੇ ਗੀਤ ਗਾਵਾਂਗੇ। ਅਸੀਂ ਦਿਖਾਵਾਂਗੇ ਵੀ ਅਸੀਂ ਕਿਵੇਂ ਆਰਤੀ ਕਰਦੇ ਹਾਂ ਤੇ ਗੀਤ ਗਾਉਂਦੇ ਹਾਂ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਤੁਸੀਂ ਜੀ ਕਿਵੇਂ ਗੀਤ ਗਾਉਂਦੇ ਹੋ ਤੇ ਆਰਤੀ ਕਰਦੇ ਹੋ ਸਾਂਝੀ ਮਾਤਾ ਦੀ ਜੀ। ਵੀਡੀਓ ਨੂੰ ਜੀ ਵੱਧ ਤੋਂ ਵੱਧ ਸ਼ੇਅਰ ਕਰਿਓ। ਚਲੋ ਜੀ, ਹੁਣ ਆਪਾਂ ਆਰਤੀ ਕਰਦੇ ਹਾਂ।
ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਜੋੜੀਆਂ ਦੋ ਖੜੀਆਂ ਸਿਖਰ ਦੁਆਲੇ। ਤੂੰ ਖੋਲ ਮਾਤਾ ਹਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ। ਨਰੈਣ ਸਾਡੇ ਆਇਆ, ਮੈਂ ਹਰ ਕਾ ਦਰਸ਼ਨ ਪਾਇਆ, ਗੁਰੂ ਗੋਬਿੰਦ ਸਿੰਘ ਜੀ ਆਇਆ। ਆਰਤੀ ਕਰਾਂ ਸ਼ਿੰਗਾਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਜੋੜੀਆਂ ਖੜੀਆਂ ਸਿਖਰ ਦੁਆਲੇ। ਤੂੰ ਖੋਲ ਮਾਤਾ ਹਟੜੀ, ਮੈਂ ਪੂਜਾਂ ਤੇਰੀ, ਮੈਂ ਪੂਜਾਂ ਤੇਰੇ ਪੈਰ। ਨਰੈਣ ਸਾਡੇ ਆਇਆ, ਮੈਂ ਹਰ ਕਾ ਦਰਸ਼ਨ ਪਾਇਆ, ਗੁਰੂ ਗੋਬਿੰਦ ਸਿੰਘ ਜੀ ਆਇਆ।
ਖੁਸ਼ੀਆਂ ਲਿਆਈ।
ਤੀਜੀ ਆਰਤੀ ਕਰਾਂ ਸ਼ਿੰਗਾਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਜੋੜੀਆਂ ਦੋ ਖੜੀਆਂ ਸਿਖਰ ਦੁਆਲੇ। ਤੂੰ ਖੋਲ ਮਾਤਾ ਹਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ। ਨਰੈਣ ਸਾਡੇ ਆਇਆ, ਮੈਂ ਹਰ ਕਾ ਦਰਸ਼ਨ ਪਾਇਆ, ਗੁਰੂ ਗੋਬਿੰਦ ਸਿੰਘ ਜੀ ਆਇਆ।
ਖੁਸ਼ੀਆਂ ਲਿਆਇਓ।
ਚੌਥੀ ਆਰਤੀ ਕਰਾਂ ਸ਼ਿੰਗਾਰ, ਜੀ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਜੋੜੀਆਂ ਦੋ ਖੜੀਆਂ ਸਿਖਰ ਦੁਆਲੇ। ਤੂੰ ਖੋਲ ਮਾਤਾ ਹਟੜੀ, ਮੈਂ ਪੂਜਾਂ ਤੇਰੀ, ਮੈਂ ਪੂਜਾਂ ਤੇਰੇ ਪੈਰ। ਨਰੈਣ ਸਾਡੇ ਹਰ ਕਾ ਦਰਸ਼ਨ ਪਾਇਆ, ਗੁਰੂ ਗੋਬਿੰਦ ਸਿੰਘ ਜੀ ਆਏ। ਵੀਰ ਪਿਆਰ ਦੀਆਂ ਦੋ ਜੋੜੀਆਂ ਦੋ ਸਿਖਰ ਦੁਆਲੇ। ਤੂੰ ਖੋਲ ਮਾਤਾ ਹਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ। ਨਰੈਣ ਸਾਡੇ ਆਇਆ, ਮੈਂ ਹਰ ਕਾ ਦਰਸ਼ਨ ਪਾਇਆ, ਗੁਰੂ ਗੋਬਿੰਦ ਸਿੰਘ ਜੀ। ਆਰਤੀ ਆਰਤੀ ਦਾ ਫੁੱਲ ਚਮੇਲ ਸਾਡੀਆਂ ਡੰਡੀਆਂ, ਸੁਣੋ ਨੀ ਕੁੜੀਓ, ਸੁਣੋ ਨੀ ਬਹੂਓ, ਵੀਰ ਸਾਡੇ ਕੰਥ ਜਸੋਡੇ, ਖੱਤਰੀਓ ਬਹੱਤਰੀਓ ਲੈ ਪਤ ਲਾਈ, ਵਿੱਚ ਬੈਠੀ ਸਾਂਝੀ, ਸਾਂਝੀ ਐਤਕੀ ਵੀ ਆਈ, ਸਾਂਝੀ ਪਰ ਨੂੰ ਵੀ, ਸਾਂਝੀ ਮਾਈ ਖੁਸ਼ੀਆਂ ਲਈ। ਆਰਤੀ ਆਰਤੀ ਦਾ ਫੁੱਲ ਚਮੇਲ ਸਾਡੀਆਂ ਡੰਡੀਆਂ, ਸੁਣੋ ਨੀ ਕੁੜੀਓ, ਸੁਣੋ ਨੀ ਬਹੂਓ, ਵੀਰ ਸਾਡੇ ਕੰਥ ਜਸੋਡੇ, ਖੱਤਰੀਓ ਬਹੱਤਰੀਓ ਲੈ ਪਤ ਲਾਈ, ਵਿੱਚ ਬੈਠੀ ਸਾਂਝੀ ਮਾਈ, ਸਾਂਝੀ ਐਤਕੀ ਵੀ ਆਈ, ਸਾਂਝੀ ਪਰ ਨੂੰ ਵੀ ਆਈ, ਸਾਂਝੀ ਮਾਈ ਖੁਸ਼ੀਆਂ ਲਈ। ਚਿੱਟਾ ਸਈਓ ਚਿਣਮਨ ਚਿਣਮਨ ਕਰਦਾ ਸੀ, ਮੈਂ ਤੈਨੂੰ ਪੁੱਛਾਂ ਵੀਰਾ ਸਹੁਰੇ ਘਰ ਕੀ ਕਰਦਾ ਸੀ? ਸਾਲੀਆਂ ਤਾਂ ਮੇਰੀਆਂ ਕੱਢਣ ਕਸੀਦਾ, ਮੈਂ ਵੀ ਪੋਥੀ ਪੜ੍ਹਦਾ ਸੀ, ਪੜ੍ਹਦਾ ਸੀ, ਪੜ੍ਹਾਉਂਦਾ ਸੀ, ਨਾਲ ਬੰਨੋ ਨੂੰ ਲਿਆਉਂਦਾ ਸੀ। ਬਾਜਰੇ ਦਾ ਸਿੱਟਾ ਸਈਓ ਚਿਨਮਨ ਚਿਨਮਨ ਕਰਦਾ ਸੀ, ਮੈਂ ਤੈਨੂੰ ਪੁੱਛਾਂ ਵੀਰਾ ਸਹੁਰੇ ਘਰ ਕੀ ਕਰਦਾ ਸੀ? ਸਾਲੀਆਂ ਤਾਂ ਮੇਰੀਆਂ ਕੱਢਣ ਕਸੀਦਾ, ਮੈਂ ਵੀ ਪੋਥੀ ਪੜ੍ਹਦਾ ਸੀ, ਪੜ੍ਹਦਾ ਸੀ, ਪੜ੍ਹਾਉਂਦਾ ਸੀ, ਨਾਲ ਬੰਨੋ ਨੂੰ ਲਿਆਉਂਦਾ ਸੀ।
ਚਿੱਟੀਆਂ ਚਿੱਟੀਆਂ ਪੂਣੀਆਂ ਤੰਦ ਲੈਣ ਹੁਲਾਰੇ, ਚਰਖਾ ਰੰਗਲਾ ਸਾਨੂੰ ਵੀਰ ਪਿਆਰੇ। ਚਿੱਟੀਆਂ ਚਿੱਟੀਆਂ ਪੂਣੀਆਂ ਤੰਦ ਲੈਣ ਹੁਲਾਰੇ, ਚਰਖਾ ਰੰਗਲਾ ਸਾਨੂੰ ਵੀਰ ਪਿਆਰੇ। ਦਾਲੇ ਹਰੀਓ ਚਲਾਈ, ਮੈਂ ਤੈਨੂੰ ਪੁੱਛਾਂ ਸਾਂਝੀ ਕੈ ਤੇਰੇ ਭਾਈ? 16 ਮੇਰੇ ਭਤੀਜੇ ਬੀਬੀ, ਅੱਠ ਮੇਰੇ ਭਾਈ,
ਅੱਠਾਂ ਦਾ ਮੈਂ ਵਿਆਹ
ਰਚਾਵਾਂ, 16 ਦੀ ਵਧਾਈ। ਸਾਂਝੀ ਦੇ ਆਲੇ ਦਾਲੇ ਹਰੀਓ ਚਲਾਈ, ਪੁੱਛਾਂ ਸਾਂਝੀ ਕੈ ਤੇਰੇ ਭਾਈ?
ਮੈਂ ਤੈਨੂੰ 16 ਮੇਰੇ
ਭਤੀਜੇ ਬੀਬੀ, ਅੱਠ ਮੇਰੇ ਭਾਈ, ਅੱਠਾਂ ਦਾ ਮੈਂ ਵਿਆਹ ਰਚਾਵਾਂ, 16 ਦੀ ਵਧਾਈ।
ਹੁਣ ਜੀ ਆਪਾਂ ਨੇ sanjhimata ਦੀ ਜਿਹੜੀ ਆਰਤੀ ਆ ਉਹ ਕਰ ਦਿੱਤੀ ਹੈਗੀ। ਇਸ ਤੋਂ ਬਾਅਦ ਜੀ ਆਪਾਂ ਭੋਗ ਲਵਾਵਾਂਗੇ। ਭੋਗ ਲਵਾਉਣ ਤੋਂ ਬਾਅਦ ਜੀ ਆਪਾਂ ਜਿਹੜੇ ਗੀਤ ਹੁਣ sanjhimata ਦੇ ਜਿਹੜੇ ਗਾਵਾਂਗੇ ਜੀ। ਚਲੋ ਜੀ ਸ਼ੁਰੂ ਕਰਦੇ ਹਾਂ।
ਸੂਹਾ ਸੂਹਾ ਲਹਿੰਗਾ ਮੇਰੀ ਸਾਂਝੀ ਤਾਂ ਮੰਗਦੀ, ਸੂਹਾ ਸੂਹਾ ਲਹਿੰਗਾ
ਲਿਆਵਾਂ ਮੇਰੀ ਸਾਂਝੀ, ਸੂਹਾ ਸੂਹਾ ਲਹਿੰਗਾ।
ਮੇਰਾ ਲਲਾਰੀ ਦਾ ਸਾਥੀ ਨੀ ਮੈਂ ਉਹ ਤੋਂ ਲਿਆਵਾਂ ਮੇਰੀ ਸਾਂਝੀ, ਸੂਹਾ ਸੂਹਾ ਲਹਿੰਗਾ ਨੀ ਤੂੰ ਪਾ ਮੇਰੀ ਸਾਂਝੀ, ਸੂਹਾ ਸੂਹਾ ਲਹਿੰਗਾ।
ਤਾਂ ਮੰਗਦੀ, ਛੱਜ ਭਰਿਆ ਗਹਿਣਿਆਂ ਦਾ, ਮੇਰੀ ਸਾਂਝੀ ਤਾਂ ਮੰਗਦੀ, ਛੱਜ ਭਰਿਆ ਗਹਿਣਿਆਂ ਦਾ।
ਮੈਂ ਕੀਥੋਂ ਲਿਆਵਾਂ ਮੇਰੀ ਸਾਂਝੀ, ਛੱਜ ਭਰਿਆ ਗਹਿਣਿਆਂ ਦਾ, ਨੀ ਕੀਥੋਂ ਲਿਆਵਾਂ ਮੇਰੀ ਸਾਂਝੀ, ਛੱਜ ਭਰਿਆ ਗਹਿਣਿਆਂ ਦਾ।
ਮੇਰਾ ਸੁਨਿਆਰੇ ਦਾ ਸਾਥੀ ਨੀ ਮੈਂ ਉਹ ਤੋਂ ਲਿਆਵਾਂ ਮੇਰੀ ਸਾਂਝੀ, ਛੱਜ ਭਰਿਆ ਗਹਿਣਿਆਂ ਦਾ ਨੀ ਤੂੰ ਪਾ ਮੇਰੀ ਸਾਂਝੀ, ਛੱਜ ਭਰਿਆ ਗਹਿਣਿਆਂ।
ਮੇਰੀ ਸਾਂਝੀ ਤਾਂ ਮੰਗਦੀ ਤਿੱਲੇ ਵਾਲੀ ਜੁੱਤੀ, ਮੇਰੀ ਸਾਂਝੀ ਤਾਂ ਮੰਗਦੀ ਤਿੱਲੇ ਵਾਲੀ ਜੁੱਤੀ।
ਲਿਆਵਾਂ ਮੇਰੀ ਸਾਂਝੀ ਤਿੱਲੇ ਵਾਲੀ ਜੁੱਤੀ, ਨੀ ਮੈਂ ਕੀਥੋਂ ਲਿਆਵਾਂ ਮੇਰੀ ਸਾਂਝੀ ਤਿੱਲੇ ਵਾਲੀ ਜੁੱਤੀ।
ਵੀਰ ਤਾਂ ਮੇਰਾ ਮੋਤੀ ਦਾ ਸਾਥੀ, ਨੀ ਮੈਂ ਉਹ ਤੋਂ ਲਿਆਵਾਂ ਮੇਰੀ ਸਾਂਝੀ ਤਿੱਲੇ ਵਾਲੀ ਜੁੱਤੀ, ਨੀ ਤੂੰ ਪਾ ਮੇਰੀ ਸਾਂਝੀ ਤਿੱਲੇ ਵਾਲੀ।
ਚੰਨ ਵੇ ਚਾਨਣੀ ਰਾਤ ਗਲੀਏ ਕਿਉਂ ਵੇ ਫਿਰੇ ਵੀਰਾ, ਚੰਨ ਵੇ ਚਾਨਣੀ ਰਾਤ ਗਲੀਏ ਕਿਉਂ ਵੇ ਫਿਰੇ।
ਪੈਨੇ ਗਿਆ ਸੀ ਦਰਜੀ ਜੀ ਦੇ ਪਾਸ, ਸਾਂਝੀ ਦੇ ਲਹਿੰਗੇ ਨੂੰ ਪੈਨੇ ਗਿਆ ਸੀ ਦਰਜੀ ਜੀ ਦੇ ਪਾਸ।
ਫੁੱਲਾਂ ਦੀ ਛਾਂ ਸਾਡੀ ਗਲੀ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਛਾਂ
ਮੈਂ ਦੇ ਹੋ ਤੇਰੀ ਸਾਂਝੀ, ਤੈਨੂੰ ਮੈਂ ਦੇ ਹੋ ਤੇਰੀ ਮਾਂ।
ਮੇਰੀ ਸਾਂਝੀ ਬਾਗਾਂ ਦੀ ਖਿੜੀ ਜੇ ਕਲੀ ਨੀ ਕਲੀ ਬਾਗੀ ਆ ਮੇਰੀ ਸਾਂਝੀ।
ਮੇਰੀ ਸਾਂਝੀ ਝਾਂਜਰ ਕਰਾਵਾਂ ਖੜੀ ਮੈਂ ਖੜੀ ਜੁੱਤੀ ਪਾ ਮੇਰੀ ਸਾਂਝੀ, ਝਾਂਜਰ ਕਰਾਵਾਂ ਖੜੀ ਮੈਂ ਖੜੀ।
ਵੀਰੋ ਵੇ ਸਾਂਝੀ ਭੈਣ ਦੇ ਦੇਸ਼ ਤੁਸੀਂ ਜਾਇਓ ਵੀਰੋ ਵੇ, ਸਾਂਝੀ ਭੈਣ ਦੇ ਦੇਸ਼। ਬੂਟਾ ਬਦਾਮਾਂ ਦਾ ਮੇਰੀ ਹਰੀ ਹਰੀ ਲੌਂਗਾਂ ਦੀ ਕਿਆਰੀ, ਬੂਟਾ ਬਦਾਮਾਂ ਦਾ।
ਝੂਠ ਬਰੋਟਾ ਵੇ ਝੂਠੀ ਬੰਦੇ ਵੇ
ਦਾ ਤਿਹਾਇਆ ਮੈਂ ਕੀ ਕਣ ਝੂਠਾ ਨੀ ਭੈਣੋ ਮੈਂ ਪਾਣੀ ਦਾ
ਵੇ ਝੂਠੀ ਚਾਚਿਆਂ ਦੇ ਵੇੜੇ ਤੋਂ ਝੂਟ ਬਰੋਟਿਆ ਵੇ, ਝੂਠੀ ਚਾਚਿਆਂ ਦੇ ਵੇੜੇ ਤੈਨੂੰ
ਰਾਜਾ
ਦੇਖੇ ਵੇ, ਰਾਤ ਦਿਆ ਚੋਰ, ਰਾਤ ਦਿਆ ਚੋਰ।
ਰੱਖ ਲਈਏ ਨਾ
ਪੋਤਾ ਦਾਦੇ ਦਾ ਕਹੀਏ ਵੇ, ਅੰਗਦ ਰੱਖ ਲਈਏ ਨਾ ਪੋਤਾ ਦਾਦੇ ਦਾ ਕਹੀਏ ਵੇ, ਅੰਗਦ ਰੱਖ ਲਈਏ ਨਾ
ਪੋਤਾ ਦਾਦੇ ਦਾ ਕਹੀਏ ਵੇ, ਇੰਦਰ ਰੱਖ ਲਈਏ ਨਾ ਪੋਤਾ ਦਾਦੇ ਦਾ।
ਜੇ ਪੈਸੇ ਮੈਂ ਫੜ ਕੇ ਪਾ ਲਵੇ। ਆਏ ਮੈਂ ਕਹੀਏ ਨਹੀਂ ਆਇਆ ਕੋਈ, ਇਹ ਬੈਠਾ ਰਹਿੰਦਾ ਤਾਂ ਕੀ ਆ, ਵਧੀਆ ਸਗੋਂ ਟਿਕਿਆ ਬੈਠਾ।
ਰੱਖ ਲਈਏ ਨਾ ਦਾਦੇ ਦਾ ਕਹੀਏ ਵੇ, ਮਨ ਰੱਖ ਲਈਏ ਨਾ ਪੋਤਾ ਦਾਦੇ ਦਾ ਕਹੀਏ ਵੇ, ਮਨ ਰੱਖ ਲਈਏ ਨਾ।
ਵੇ ਗੱਗੂ ਰੱਖ ਲਈਏ ਨਾ ਪੋਤਾ ਦਾਦੇ ਦਾ ਕਹੀਏ ਵੇ, ਗੱਗੂ ਰੱਖ ਲਈਏ ਨਾ।